ਸਫਾਈ ਦੀ ਕਾਰ ਸੇਵਾ ਅੱਜ ਸ਼ੁਰੂ ਹੋਈ ਹੈ ਜੀ। ਵੀਡੀਓ ਆਪ ਸਾਰਿਆਂ ਨਾਲ ਸਾਂਝੀ ਕਰ ਰਹੇ ਹਾਂ। ਇੱਕ ਚੀਜ਼ ਮੈਨੂੰ ਜਾਣ ਕੇ ਬੜੀ ਹੈਰਾਨੀ ਹੋਈ ਕਿ ਜਿਹੜੇ ਮੀਡੀਆ ਵਾਲੇ ਵੀਰ ਸੀ, ਸਤਿਕਾਰ ਹੈ ਸਾਰਿਆਂ ਦਾ, ਉਹਨਾਂ ਨੇ ਕਵਰਿੰਗ ਤਾਂ ਕੀਤੀ ਬਟ ਕੋਈ ਸਵਾਲ ਜਵਾਬ ਨਹੀਂ ਹੋਏ, ਕੋਈ ਕੁਐਸਚਨ ਨਹੀਂ ਪੁੱਟ ਹੋਇਆ। ਤੇ ਮੈਂ ਇੱਕ ਦੋ ਵੀਰਾਂ ਨਾਲ ਗੱਲ ਵੀ ਕੀਤੀ, ਕਹਿੰਦੇ ਵੀਰੇ ਧਾਰਮਿਕ ਹੈ, ਇੱਥੇ ਕੀ ਸਵਾਲ ਜਵਾਬ ਕਰੀਏ। ਕੀਤਾ ਜਾ ਸਕਦਾ ਸੀ, ਜਿਵੇਂ ਕਿ ਮੈਂ ਅਕਸਰ ਬੇਨਤੀ ਕਰਦਾ ਆ ਰਿਹਾ ਕਾਫੀ ਲੰਮੇ ਸਮੇਂ ਤੋਂ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸ਼ਰਾਬ ਦੇ ਠੇਕੇ ਨੇ ਪੰਜਾਬ ਲੈਵਲ ਦੇ ਵਿੱਚ ਬੰਦ ਹੋਣੇ ਚਾਹੀਦੇ ਹਨ। ਇਸ ਬਾਰੇ ਕੋਈ ਵੀ ਬੋਲ ਕੇ ਰਾਜੀ ਨਹੀਂ, ਕੋਈ ਸਵਾਲ ਕਰਕੇ ਰਾਜੀ ਨਹੀਂ, ਕੋਈ ਜਵਾਬ ਦੇ ਕੇ ਰਾਜੀ ਨਹੀਂ। ਪਤਾ ਨਹੀਂ ਕਿਉਂ ਇਸ ਸਵਾਲ ਤੇ ਸਾਰੇ ਚੁੱਪ ਧਾਰ ਜਾਂਦੇ ਨੇ, ਕੋਈ ਕੁਝ ਬੋਲਦਾ ਨਹੀਂ। ਤੇ ਬਾਕੀ ਸਾਰਿਆਂ ਦੀ ਕਨਵਰਸੇਸ਼ਨ ਜਿਹੜੇ ਮੈਂ ਆਪ ਸਾਰਿਆਂ ਨਾਲ ਸਾਂਝਾ ਕਰ ਰਿਹਾ, ਜੋ ਆਪਣਾ ਫਰਜ਼ ਬਣਦਾ ਸੀਗਾ।
ਬੋਲੇ ਸੋ ਨਿਹਾਲ।
ਜੀ ਸਰ।
ਪੂਰੀ ਵਾਲੇ ਬਾਬਾ ਮਹਾਂਪੁਰਖ ਬਾਬਾ ਕਸ਼ਮੀਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਕਾਰ ਸੇਵਾ ਸ਼ੁਰੂ ਹੋਈ ਹੈ। ਆਏ ਸਾਲ ਦੀ ਤਰ੍ਹਾਂ ਅੱਜ ਵੀ ਅਸੀਂ ਸਿੰਘ ਸਭਾ ਨੂੰ ਮੁੱਖ ਰੱਖਦੇ ਹੋਏ ਬਾਬਾ ਜੀ ਦੀ ਅਗਵਾਈ ਵਿੱਚ ਕਾਰ ਸੇਵਾ ਸਫਾਈ ਦੀ ਸਟਾਰਟ ਕੀਤੀ ਹੈ। ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਹੈ। ਸਾਡੇ ਪ੍ਰਸ਼ਾਸਨ, ਸਾਡੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ, ਚੀਮਾ ਸਾਹਿਬ, ਸਾਰੀ ਪਾਰਟੀਆਂ ਦੇ ਅਸੀਂ ਰਲ ਕੇ, ਇੱਥੇ ਕੋਈ ਪਾਰਟੀਬਾਜ਼ੀ ਜਾਂ ਕਿਸੇ ਸਿਸਟਮ ਦਾ ਨਹੀਂ, ਇੱਥੇ ਸਾਰੇ ਇਕੱਠੇ ਹੋ ਕੇ ਸਾਡਾ ਫਰਜ਼ ਹੈ ਕਿ ਅਸੀਂ ਜਿੰਨੀ ਲੱਖਾਂ ਦੀ ਤਾਦਾਦ ਸੰਗਤ ਆਉਂਦੀ ਹੈ, ਉਹਨਾਂ ਨੂੰ ਸਹੂਲਤਾਂ ਦਈਏ, ਸਾਫ਼ ਸੁਥਰਾ ਵਾਤਾਵਰਨ ਦਈਏ। ਸਾਰੇ ਅਸੀਂ ਇਸ ਲਈ ਵਚਨਬੱਧ ਹਾਂ ਔਰ ਸਫਾਈ ਦੀ ਸ਼ੁਰੂਆਤ ਅੱਜ ਬਾਬਾ ਭੂਰੀ ਵਾਲਿਆਂ ਨੇ ਕੀਤੀ ਹੈ। ਮੈਂ ਧੰਨਵਾਦ ਕਰਦਾ ਔਰ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਆਪਣਾ ਆਲਾ ਦੁਆਲਾ ਇੱਥੇ ਸਾਰਾ ਸਾਫ਼ ਕਰੀਏ। ਜਿੰਨੀ ਵੀ ਸੰਗਤ ਆਊਗੀ, ਉਹਨੂੰ ਕੋਈ ਸੁਵਿਧਾ, ਕੋਈ ਤਕਲੀਫ ਨਾ ਰਹੇ, ਸਾਰੀਆਂ ਸੁਵਿਧਾ ਮਿਲਣ, ਇਹ ਸਾਡਾ ਉਪਰਾਲਾ ਹੋਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਟਾਈਮ ਤੋਂ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਇਹ ਸੇਵਾ ਕਰ ਰਹੇ ਨੇ ਔਰ ਸਫਾਈ ਦੀ ਸੇਵਾ ਜਿਹੜੀ, ਜਿੱਥੇ ਆਪਾਂ ਲੰਗਰ ਲਾਉਂਦੇ ਹਾਂ, ਹੋਰ ਕੰਮ ਕਰਦੇ ਹਾਂ, ਇਹਦੇ ਨਾਲ ਨਾਲ ਸਫਾਈ ਹੈ ਜਿਹੜੀ, ਇਹ ਬਹੁਤ ਜ਼ਰੂਰੀ ਹੈ। ਔਰ ਮੈਂ ਕਮਿਸ਼ਨਰ ਸਾਹਿਬ ਦਾ, ਮੈਡਮ ਡੀਸੀ ਦਾ, ਐਮਐਲਏ ਸਾਹਿਬ ਰਾਏ ਸਾਹਿਬ ਦਾ, ਉਚੇਚੇ ਤੌਰ ਤੇ ਬਾਬਾ ਹਰਪਾਲ ਸਿੰਘ ਜੀ ਦਾ, ਹੈੱਡ ਗ੍ਰੰਥੀ ਸਾਹਿਬ, ਜਿਨ੍ਹਾਂ ਨੇ ਅਰਦਾਸ ਕਰਕੇ ਇਹ ਸੇਵਾ ਦੀ ਆਰੰਭਤਾ ਕੀਤੀ ਹੈ, ਸਾਰਿਆਂ ਦਾ ਧੰਨਵਾਦ ਕਰਦਾ ਔਰ ਸੰਗਤ ਨੂੰ ਅਪੀਲ ਕਰਦਾ, ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮਿਸ਼ਨਰ
ਜੀ ਸਰ। ਬੜਾ ਇੱਜ਼ਤ ਤੇ ਮਾਣ ਮਿਲਿਆ ਅੱਜ ਕਾਰ ਸੇਵਾ ਵਿੱਚ ਭਾਗ ਲੈਣ ਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਸਾਰੀ ਸੰਗਤ ਦੀ ਪੂਰੀ ਸੇਵਾ ਸ਼ਰਧਾ ਨਾਲ ਸਾਰੇ ਅਸੀਂ ਉਹਨਾਂ ਨਾਲ ਇਕੱਠੇ ਹੋਵਾਂਗੇ ਤੇ ਅੱਜ ਇਸ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਾਂਗੇ।
ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਭੂਰੀ ਸਾਹਿਬ ਵੱਲੋਂ ਸਾਡੇ ਇੱਥੇ ਉਹਨਾਂ ਨੇ ਕਾਰ ਸੇਵਾ ਦਾ ਕੰਮ ਸ਼ੁਰੂ ਕੀਤਾ ਹੈਗਾ, ਸਫਾਈ ਦਾ। ਸਾਡੀਆਂ ਸਾਰੀ ਟੀਮਸ ਲੱਗੀਆਂ ਹੋਈਆਂ ਨੇ, ਵੱਖ-ਵੱਖ ਮਿਊਨਿਸਪਲ ਕਮੇਟੀਆਂ ਤੋਂ ਟੀਮਸ ਆਈਆਂ ਨੇ, ਬਟ ਇਹਨਾਂ ਵੱਲੋਂ ਜੋ ਸਾਨੂੰ ਇੱਕ ਸਪੋਰਟ ਮਿਲਦੀ ਹੈ, ਉਹਨਾਂ ਲਈ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ। ਨਾਲ ਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੋ ਕਿ ਲੰਗਰ ਲਗਾ ਰਹੇ ਨੇ ਕਿ ਸਿੰਗਲ ਯੂਜ਼ ਆਫ ਪਲਾਸਟਿਕ ਨੂੰ ਅਵੋਇਡ ਕੀਤਾ ਜਾਏ ਤੇ ਜੋ ਸਾਡੇ ਵੱਲੋਂ ਇੱਕ ਪ੍ਰੋਗਰਾਮ ਬਣਾਇਆ ਗਿਆ ਹੈ ਜਿਹਦੇ 'ਚ ਕਿ ਅਸੀਂ ਸ਼ਾਮ ਨੂੰ ਜੋ ਰਹਿੰਦ ਖੂੰਹਦ ਹੋਏਗੀ, ਉਹ ਕਲੈਕਸ਼ਨ ਹੋਏਗੀ, ਉਹਦੇ 'ਚ ਵੀ ਸਾਡਾ ਸਾਥ ਦਿੱਤਾ ਜਾਏ ਤਾਂ ਕਿ ਅਸੀਂ ਕਿਸੇ ਵੀ ਸ਼ਰਧਾਲੂ ਨੂੰ ਕੋਈ ਕਿਸੇ ਟਾਈਪ ਦੀ ਕੋਈ ਪ੍ਰੋਬਲਮ ਨਾ ਫੇਸ ਕਰਨੀ ਪਏ, ਸਪੈਸ਼ਲੀ ਗਾਰਬੇਜ ਨੂੰ ਲੈ ਕੇ। ਸੋ ਇੱਕ ਵਾਰ ਫਿਰ ਮੈਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਆਏ ਨੇ ਤੇ ਨਾਲ ਉਹ ਆਪਣੀ ਪੂਰੀ ਟੀਮ ਲੈ ਕੇ ਆਏ ਨੇ, ਜਿਹਦੇ 'ਚ ਸਾਨੂੰ ਬਹੁਤ ਮਦਦ ਹੋਏਗੀ ਤੇ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਮਦਦ ਹੋਏਗੀ। Thank you. ਸਾਡੇ ਕਮੇਟੀ ਤੋਂ
ਇਹ ਸੇਵਾ ਦਾ ਪਹਿਰਾ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ, ਜੋ ਹਰ ਸਾਲ ਬਾਬਾ ਜੀ ਪ੍ਰਸ਼ਾਸਨ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇੱਥੇ ਗੁਰੂ ਸਾਹਿਬ ਸੇਵਾ ਲੈਂਦੇ, ਸਾਹਿਬਜ਼ਾਦੇ ਸਾਹਿਬ। ਤੇ ਇਹ 20 ਤਰੀਕ ਤੋਂ ਸੇਵਾ ਸ਼ੁਰੂ ਹੋਈ ਸੀ ਤੇ ਇਹ 29 ਤਰੀਕ ਤੱਕ ਸੇਵਾ ਚੱਲੇਗੀ। ਬਾਕੀ ਜੇ ਪ੍ਰਸ਼ਾਸਨ ਜਿਵੇਂ ਹੁਕਮ ਕਰੇਗਾ, ਇੱਕ ਦੋ ਦਿਨ ਗਾਂਹ ਪਿਛਾਂਹ ਵੀ ਕਰਨਾ ਪਵੇਗਾ ਤੇ ਸੇਵਾ ਅਸੀਂ ਲੰਗਰਾਂ ਦੀ, ਬਾਥਰੂਮ ਵਗੈਰਾ, ਹੋਰ ਰੋਡਾਂ ਦੀ ਸੇਵਾ ਸਾਰੀ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।